ਤੁਹਾਨੂੰ ਢੀਕਣ ਦੇ ਕਿਦੋਂ ਤੁਸੀਂ ਆਏ ਕਿਉਂ ਨਹੀਂ?
ਅਹੇ ਵੇ ਤੂੰ ਇੱਥੇ ਖਲੋਤਾ ਆਕੜ ਤੇ ਨਹੀਂ ਗਿਆ ਉਦੋਂ ਦਾ?
ਮੈਂ ਉਦੋਂ ਦਾ ਜਦੋਂ ਤੂੰ ਫੋਨ ਲਾਇਆ ਉਦੋਂ ਤਾਂ ਮੈਂ ਵੇਖਣ ਡਿਆ ਮੂੰਹ ਚੁੱਕ ਕੇ।
ਅਹੇ ਵੇ ਮਰਨੇ ਆ, ਤੈਨੂੰ ਪਤਾ ਤੇ ਹੈਗਾ ਘਰੋਂ ਟਾਈਮ ਤੇ ਲੱਗ ਹੀ ਜਾਂਦਾ ਨਿਕਲਦਿਆਂ ਨਿਕਲਦਿਆਂ ਤੇ। ਤੇ ਚੱਪਲਾਂ 'ਚ ਪੈਰ ਅੰਦਰ ਨਹੀਂ ਹੁੰਦੇ?
ਚੱਲ ਆ। ਕੁੱਤੇ ਆਪ ਨਹੀਂ ਕੀਤੇ ਮੈਂ।
ਕਿਉਂ ਘਸ ਨਾ ਜਾਣ ਅੱਗੋਂ।
ਹਾਂ।
ਸਾਹਿਬ ਦੇ ਡੈਡੀ, ਉਹ ਆਈ ਉਹਨਾਂ ਦੇ ਘਰ ਫੇਰ ਭੈਣ ਸ਼ਿੰਦੋ ਦੀ ਭਤੀਜੀ ਸੋ।
ਤੇ ਫਿਰ ਕੀ, ਉਹ ਆਈ ਹੋਊਗੀ ਤੇ ਉਹ ਮਿਲਣ ਵਾਸਤੇ ਆਈ ਹੋਊ ਤਾਂ ਕੀ ਆ, ਸਾਨੂੰ ਕੀ ਆ ਇਹਦੇ ਨਾਲ?
ਮਿਲਣ ਵਾਸਤੇ ਥੋੜਾ ਆਈ ਹੋਣੀ ਆ।
ਹਾਂ।
ਉਹ ਤਾਂ ਹੁਣ ਮੈਨੂੰ ਲੱਗਦਾ ਵੀ ਜਿਹੜੇ ਕੰਮ ਨੂੰ ਤੁਰੀ ਫਿਰਦੀ ਰਿਸ਼ਤੇ ਬਾਰੇ ਤੇ ਕੋਈ ਨਾ ਕੋਈ ਖਬਰਸਾਰ ਲੈ ਕੇ ਆਈ ਹੋਣੀ ਆ ਕਿ।
ਤੇ ਚੱਲ ਚੰਗਾ ਹੀ ਆ ਹੋ ਜੇ, ਤੇ ਅਸੀਂ ਦੁਖੀ ਉਹਨਾਂ ਦੇ।
ਚੱਲ ਠੀਕ ਆ, ਦੁਖੀ ਨਹੀਂਗੇ।
ਹਾਂ।
ਮੈਂ ਇਦਾਂ ਕਰਦੀ ਆ, ਮੈਂ ਭੱਜ ਕੇ ਡੱਬਾ ਫੜਾਵਾਂ ਭੈਣ ਸ਼ਿੰਦੋ ਨੂੰ।
ਦਵਿੰਦਰ, ਹੁਣ ਉਹ ਕੁੜੀ ਆ ਗਈ ਆ ਤੇ ਹੁਣ ਤੈਨੂੰ ਡੱਬੇ ਦੀ ਲੱਗ ਗਈ ਆ। ਸਵੇਰ ਦੇ ਲਿਆਣ ਕੇ ਡੱਬੇ ਰੱਖੇ ਆ, ਉਹ ਸਵੇਰ ਦਾ ਤੂੰ ਨਾਂ ਨਹੀਂ ਲਿਆ ਜਾਣਦਾ, ਤੇ ਹੁਣ ਤੇਰਾ ਇਰਾਦਾ ਵਾ ਵੀ ਮੈਂ ਜਾਵਾਂ ਦਵਾ ਦਾ ਫਟਾਫਟ ਤੇ ਨਾਲੇ ਮੈਂ ਗੱਲਬਾਤ ਸੁਣਾ ਕੋਈ। ਹੁਣ ਜਾ ਲੈਂਦੇ ਉਹਨੂੰ ਕੁੜੀ ਨੂੰ, ਫਿਰ ਜਾਵੀਂ।
ਤੇ ਡੱਬਾ ਤੇ ਦੇਣਾ ਕਿ ਨਹੀਂ ਗਾ ਉਹਨੂੰ? ਮੂੰਹ ਮਿੱਠਾ ਕਰ ਦੂ, ਨਾਲੇ ਆਪਣੀ ਭਤੀ ਨੂੰ ਖਵਾਲ ਦੂ, ਚਾਹ ਚੂਹ ਨਾ ਦੇ ਦੂ ਕੋ ਖਾਣ ਨੂੰ। ਕੀ ਪਤਾ ਉਹਨੇ ਲਿਆਂਦਾ ਕਿ ਨਹੀਂ ਲਿਆਂਦਾ।
ਦੱਸ ਫਿਰ ਉਹ ਗੱਲ, ਜਾ ਲੈਂਦੇ ਉਹਨੂੰ, ਮੁੜ ਕੇ ਉਹ ਤੇ ਸਾਡੇ ਤੇ ਅੱਗੇ ਹੀ ਬੜਾ ਸ਼ੱਕ ਕਰਦੇ ਆ ਵੀ ਇਹਨਾਂ ਨੇ ਭਾਨੀ ਮਾਰਤੀ, ਸਾਡੇ ਤੇ ਭਾਨੀ ਮਾਰਤੀ। ਉਦਾਂ ਤੈਨੂੰ ਪਤਾ ਛੱਡਣ ਡਏ ਉਹ ਸਾਨੂੰ। ਹੁਣ ਜਾ ਲੈਂਦੇ ਕੁੜੀ ਨੂੰ ਤੇ ਫਿਰ ਚੱਲ ਜੀ।
ਤੇ ਕੁੜੀ ਚਲ ਗਈ ਤੇ ਮੇਰੇ ਡੱਬਾ ਦੇਣ ਦਾ ਕੀ ਫਾਇਦਾ ਹੋਣਾ? ਉਹ ਤੇ ਮੈਂ ਮੁੜ ਕੇ ਸ਼ਾਮਾਂ ਨੂੰ ਵੀ ਜਾ ਕੇ ਦੇ ਆਉਣਾ ਸੀ ਉਦਾਂ। ਮੈਂ ਤੇ ਜਾਣਾ ਵਾ ਗੱਲਾਂ ਬਾਤਾਂ ਸੁਣਨ ਵੀ ਕੁੜੀ ਆਈ ਆ, ਕਿੱਧਰ ਆਈ ਆ, ਕੀ ਆਂਦੀ ਆ।
ਆਈ ਵੇ ਚੰਗਾ ਜਾ ਜਾ ਜਾ।
ਤੁਹਾਨੂੰ ਆਣ ਕੇ ਬੈਠਿਆਂ ਬਿਠਾਇਆਂ ਨੂੰ ਸਾਰੀ ਖਬਰ ਮਿਲ ਜਾਣੀ, ਤੁਹਾਨੂੰ ਕੀ ਮਾੜਾ ਵਾ?
ਨਹੀਂ, ਮੈਂ ਨਹੀਂ ਇਹੋ ਜਿਹੀਆਂ ਖਬਰਾਂ ਸੁਣਦਾ।
ਮੁੜ ਕੇ ਤੁਸੀਂ ਮੂੰਹ ਵੱਟ ਲੈਂਦੇ ਆ ਵੀ ਸਾਨੂੰ ਆਖਿਆ ਨਹੀਂਗਾ, ਭਾਈਆ ਵੀ ਆਇਆ, ਫਲਾਨਾ ਆਇਆ, ਮੁੜ ਕੇ ਤੁਸੀਂ ਇਦਾਂ ਕਰਦੇ ਆ ਤੇ ਹੁਣ ਤੁਹਾਨੂੰ ਖਬਰ ਮਿਲ ਜਾਣੀ, ਮੈਨੂੰ ਜਾ ਲੈਣ ਦੋ।
ਨਹੀਂ ਤੇ ਹੁਣ ਉਹਨਾਂ ਨੇ ਫਿਰ ਤੈਨੂੰ ਜੰਜੇ ਕਹਿ ਦੇਣਾ ਵਾ ਵੀ ਤੂੰ ਮਿਲਣ ਨੂੰ ਤਿਆਰ ਹੋ ਜਾ। ਹੈਂ,
ਕੀ ਪਤਾ ਹੁੰਦਾ, ਕਹਿ ਹੀ ਦੇਣਾ, ਆਪਣਾ ਟੱਬਰ ਕਹਿਣਾ ਹੀ ਪੈਣਾ।
ਅਜੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਤੇ ਅੱਗੋਂ ਹੀ ਤੂੰ ਤਿਆਰ ਹੋਈ ਆਂ। ਚੱਲ ਜਾ, ਜਾਣਾ ਤੇ ਜਾ। ਆਹੋ ਤੇਰੇ ਡੱਬੇ ਤੇ ਆਈ ਆ ਓਗੇ, ਜਿਹਦੇ ਘਰ ਪ੍ਰਾਹੁਣੀ ਆਉਣੀ ਉਹਨੂੰ ਕੋਈ ਨਹੀਂ ਫਿਕਰ ਹਨਾ। ਵੇਖ ਕਿੱਦਾਂ ਮੈਂ ਨਾ ਗੱਲਾਂ ਬਣਾਉਂਦੀਆਂ ਇਹ ਜਨਾਨੀਆਂ ਹੋਵੇ।
ਮਨਜੋਤ।
ਹਾਂ।
ਇੱਥੇ ਖਲੋਤੇ ਜੇ ਤੇ ਮੈਂ ਘਰੇ ਲੱਭੀ ਜਾਣ ਦੀ ਤੁਹਾਨੂੰ।
ਉਹ ਮੈਂ ਵੇਖਣ ਆਇਆ ਸੀ।
ਹਾਂ।
ਮੈਂ ਸੋਖਾ ਗਈ ਆ ਤੇ ਉਹਨਾਂ ਜੇ ਵਿਆਹ ਦੇ ਦਿੱਤਾ ਤਾਂ ਸਫਾਈ ਸਫੂਈ ਕਰਾਉਣ ਵਾਲੀ ਇੱਥੇ ਨਾ।
ਤੇ ਹੋਰ ਕਰਾਉਣੀ ਨੀ, ਅਗਲਿਆਂ ਦਾ ਘਰ ਤੇ ਬੜਾ ਵੇਹਨੇ ਆ ਤੇ ਅਗਲਿਆਂ ਨੇ ਨੀ ਆ ਕੇ ਵੇਖਣਾ ਤੁਹਾਡਾ।
ਤੇ ਜਿਹੜੀ ਚੀਜ਼ ਹੈਗੀ ਸਫਾਈ ਤੇ ਕਰਾਉਣੀ ਕਿ ਨਹੀਂ? ਤੇ ਜਿੰਨਾ ਕੋਲ ਹੈ ਹੀ ਨਹੀਂ ਉਹਨਾਂ ਕਰਾਉਣਾ ਕੀ ਆ?
ਆਹੋ। ਹੈ ਕਿਉਂ ਨੀ, ਚੰਗਾ ਭਲਾ ਘਰ ਵਾ।
ਘਰ ਵਾ, ਤੈਨੂੰ ਲੱਗਦਾ ਘਰ ਵਾ।
ਦੱਸ ਆਹ ਕਿੱਥੇ ਪਏ ਰਹਿ ਗਏ, ਮੈਂ ਤੇ ਰੋਜ਼ ਚੁੱਕ ਕੇ ਖੜਦੀ ਆਂ।
ਇੱਥੇ ਝੋਨੇ ਥੱਲੇ ਆਏ ਹੋਣੇ ਆ ਕਿ ਆ ਸਾਂ।
ਵੇਖ ਲਾ ਵੀ ਚੀਜ਼ ਈ ਉਹ ਮੋਰ ਦੇ ਲੱਗੇ ਰਹਿੰਦੇ ਆ ਤੇ ਐਂ ਖਿੜੇ ਖਿੜੇ ਰਹਿੰਦੇ ਆ। ਅਗਲਾ ਆਪਣੀ ਕਿੰਨੀ ਸਫਾਈ ਰੱਖਦਾ, ਇਹ ਨੀ ਵੀ ਕੱਲਾ ਉਹਨੂੰ ਖੰਭ ਦੇ ਤੇ ਆ ਤੇ ਸਫਾਈ ਹੈਨੀ ਆ।
ਉਹ ਸਾਂ ਦਾ ਸੌਰਾ ਸੀ ਤੇ ਪਹਿਲਾਂ ਖੜੇ ਤੇ ਹੁਣ ਡੇਪੇ ਆ ਝੋਨਾ
ਆਹੋ ਇਹ ਤੇ ਹੁਣ ਕਿਸ
ਤੋਂ ਥੱਲੇ ਆ ਗਏ ਆ, ਤਾਂ ਹੋ ਗਏ ਇਦਾਂ ਦੇ।
ਧੋ ਕੇ ਹੋ ਜਾਣੇ ਠੀਕ ਆ।
ਤੇ ਉਹ ਆਇਆ ਫੋਨ ਗਈ ਆ?
ਗਈ ਆ, ਹਜੇ ਨਹੀਂ ਆਇਆ ਫੋਨ।
ਹਾਂ
ਤੇ ਮੈਨੂੰ ਉਹ ਪੁੱਛਣ ਡਈ ਸੀ ਵੀ ਤੁਸੀਂ ਵਿਆਹ ਕਿੱਦਾਂ ਵੀ ਛੇਤੀ ਦੇ ਦੇਣਾ ਵਾ ਕਿ ਜਾਂ ਥੋੜਾ ਪਾਉਣਾ ਵਾ ਟਾਈਮ। ਤੇ ਮੈਂ ਪਤਾ ਕੀ ਕਹਿਣ ਡਈ ਸੀ, ਮੈਂ ਕਿਹਾ ਲੇਟ ਕਰਕੇ ਵੀ ਕੀ ਕਰਨਾ, ਤਿਆਰੀਆਂ ਜਿਹੜੀਆਂ ਹੋਣੀਆਂ ਉਹ 10 ਦਿਨਾਂ 'ਚ ਵੀ ਹੋ ਜਾਣੀਆਂ, 20 'ਚ ਵੀ ਉਹ ਤਿਆਰੀਆਂ ਹੋਣੀਆਂ, ਮਹੀਨਾ 2 ਮਹੀਨਾ ਪਾ ਲਓ, 6 ਮਹੀਨੇ ਪਾ ਲਓ, ਤੇ ਤਿਆਰੀਆਂ ਤੇ ਉਦਾਂ ਹੀ ਹੋਣੀਆਂ ਵਾ।
ਮੈਂ ਤੇ ਤੂੰ ਆਪੇ ਕਹਿੰਦੀ ਘਰ ਪਾਉਣਾ ਉਹਨਾਂ ਪਹਿਲਾਂ,
ਤੇ ਘਰ ਅਗਲਿਆਂ ਨੂੰ ਸੁਣਾ ਦੇ ਤਾਂ ਪਾਉਣਗੇ ਹੀ।
ਵੇਖੀ ਕਿ ਧੋਖਾ ਨਾ ਕਰਦੀ ਕੁੜੀ ਨਾਲ।
ਲੈ ਦੱਸ ਧੋਖਾ ਕਿਤੇ, ਮੈਂ ਕਹਿੰਦੀ ਘਰ ਤੇ ਹੀ ਆ ਗਿਆ।
ਚੱਲ ਉਹ ਜਾਂਦੀ ਦੱਸਦੀ ਆ ਕੋ ਨਾ ਕੋ।
ਮੈਂ ਕਿਹਾ ਐਵੇਂ ਉਮਰ ਹੀ ਵਧਣ ਡਈ ਆ, ਕੋਈ ਫਾਇਦਾ ਹੈ ਨਹੀਂ।
ਉਹ ਚੱਲ ਬਾਬਾ ਜੇ ਕਹਿਣਗੇ ਕਰ ਦਾਂਗੇ ਤੇ ਮੁੜ ਕੇ ਫਿਰ ਕੋਈ ਗੱਲ ਨਹੀਂ, ਪੈਸੇ ਦੇ ਦਾਂਗੇ ਘਰ ਪਹੁੰਚ ਵੀ।
ਆਹੋ ਅਗਲੇ ਕਿਹੜੇ ਮਾੜੇ ਮਾਤਰ ਵਾ ਜਿਹੜੇ ਤੁਹਾਡੇ ਕੋਲ ਪੈਸੇ ਲੈਣੇ ਉਹਨਾਂ ਨੇ।
ਕਿ ਹੋਰ ਕਰਨਾ ਆਨੇ ਬਹਾਨੇ ਕਰ ਦਾਂਗੇ। ਮੈਂ ਤੇ ਇੰਨੀ ਛੇਤੀ ਪੈਣ ਡਿਆ ਕਰ, ਹੁਣ ਮਹਿੰਗਾਈ ਤਾਂ ਕਿੰਨੀ ਆ।
ਚੱਲ ਕੋਈ ਨਹੀਂ, ਜੋ ਕਰਨਾ ਕਰਦੇ ਰਿਓ।
ਠੀਕ, ਚੱਲ ਚੱਲੀਏ ਘਰ ਨੂੰ,
ਚਲੋ ਆ ਮੈਂ ਕਰੂੰਗੀ।
ਤੂੰ ਹੀ ਕਰ ਲਈ ਫੋਨ।
ਤੇ ਆਹ ਲੂਣ ਪਾਇਆ ਸੀ ਇਹਨਾਂ ਨੂੰ ਮੱਝਾਂ ਨੂੰ।
ਆਹੋ ਵਾਹ ਵਾਹ, ਉਹ ਪਾਣੀ ਜਿਹਾ ਮਾਰਨ ਡੀਆਂ ਤੇ ਮੈਂ ਕਿਹਾ ਪਾਣੀ ਪੀ ਲੈਂਦੀ, ਤੂੜੀ ਤੜੀ ਖਾ ਕੇ ਫਿਰ ਰੱਜ ਜਾਂਦੀ ਆ।
ਤੇ ਇੱਥੇ ਵਿੱਚੇ ਰਹਿਣ ਦੇਣਾ ਤੇ ਮੈਂ ਕਿਹਾ ਪਤਾ ਨਹੀਂ ਕੀ ਆ, ਬਰਫ਼ ਦਾ ਢੇਲਾ ਪਿਆ ਵਾ।
ਉਹ ਰਹਿਣ ਦੇ, ਚੱਟਦੀਆਂ ਰਹਿੰਦੀਆਂ ਵਾ।
ਅੱਛਾ ਅੱਗੇ ਤੇ ਕਾਲੇ ਰੰਗ ਦਾ ਹੁੰਦਾ ਸੀ, ਹੁਣ ਇਹ ਚਿੱਟੇ ਰੰਗ ਦਾ ਵਾ।
ਚੱਲ ਆ, ਉਹ ਮੈਨੂੰ ਭੁੱਖ ਲੱਗੀ ਆ, ਗੱਲਾਂ ਨਾ ਕਰ।
ਭੂਆ ਹੁਣ ਖੁਸ਼ ਜੇ ਨਾ ਤੁਸੀਂ?
ਖੁਸ਼ ਤਾਂ ਧੀਏ ਹੈ ਹੀ ਆ, ਜਦ ਸ਼ੁਕਰ ਵਾ ਜਿਹੜੇ ਉਹ ਮੰਨ ਗਏ ਆ ਗੱਲ।
ਆਹੋ ਮਨਾ ਲਏ ਆ ਕਿ ਮਨਾਉਣ ਮੰਨਣਾ ਹੀ ਪੈਣਾ ਸੀ ਉਹਨਾਂ ਨੂੰ ਇੱਥੇ।
ਹਾਂ
ਉਹਨਾਂ ਨੇ ਕਿਹੜੀ ਚੀਜ਼ ਕਿਸੇ ਦਾ ਘਾਟਾ, ਸਿਰਫ ਇੱਕ ਕੋਠੀ ਆ। ਨਾਲੇ ਸੱਚ ਭੂਆ ਜੀ, ਹੁਣ ਕੋਠੀ ਦਾ ਕਰ ਲਿਓ ਤੁਸੀਂ।
ਹੂੰ। ਨਹੀਂ ਕੋਠੀ ਤੇ ਧੀਏ ਉਧਰੋਂ ਫੇਰੇ ਕਰ ਦਿੱਤੇ ਤੇ ਮੈਂ ਕੋਠੀ ਦੀਆਂ ਨੀਆਂ ਪਟਾ ਦੇਣੀਆਂ ਵਾ, ਤੇ ਆਪੇ ਨਾਲੇ ਕੁੜੀ ਕੰਮ ਕਰੂਗੀ ਆਣ ਕੇ।
ਨਾਲੇ ਹੁਣ ਫਿਰ ਤੁਸੀਂ ਜਾ ਕੇ ਨਕਸ਼ਾ ਵੀ ਤਿਆਰ ਕਰ ਲਓ ਤੇ ਬਣਾ ਲਓ।
ਨਕਸ਼ਾ ਤੇ ਧੀਏ ਸਾਡੇ ਇੱਥੇ ਹੈਗੇ ਆ ਮਿਸਤਰੀ, ਬੜੇ ਸਿਆਣੇ ਆ, ਤੇ ਉਹਨਾਂ ਨੇ ਆਪੇ ਇੱਥੇ ਬਣਾ ਲੈਣਾ ਵਾ।
ਉਹ ਨਹੀਂ ਭੂਆ ਜੀ, ਨਕਸ਼ੇ ਤੇ ਬਣਾਇਓ, ਨਾਲੇ ਕੀ ਪਤਾ ਉਹਨਾਂ ਨੇ ਤੁਹਾਡੇ ਆਹੀ ਕਮਰੇ ਨੀ ਵਿੱਚੇ ਲੈ ਆਉਣੇ। ਤੇ ਜਾਣੇ ਅੱਜ ਕੱਲ੍ਹ ਤੇ ਭੂਆ ਜੀ ਹੁਣ ਮਸ਼ੀਨਾਂ ਆ ਗਈਆਂ ਵਾ, ਲੈਂਟਰ ਤੁਹਾਡੇ ਇਹਨਾਂ ਕਮਰਿਆਂ ਤੇ ਪਿਆ, ਉਹਨਾਂ ਨੇ ਲੈਂਟਰ ਤਾਂ ਚੁੱਕ ਦੇਣਾ ਵਾ ਤੇ ਵਿੱਚੇ ਹੀ ਕਵਰ ਹੋ ਜਾਣਾ ਸਾਰਾ ਕੁਛ।
ਤੇ ਇਹ ਵੀ ਗੱਲ ਠੀਕ ਵਾ।
ਤੇ ਦੋ ਬੈਡਰੂਮਾਂ ਵਾਲੀ ਤੁਹਾਨੂੰ ਕੋਠੀ ਵਾਧੂ ਆ, ਕਿੰਨੇ ਕੁ ਜੀ ਨਾਲੇ ਤੁਸੀਂ?
ਹਾਂ ਬੜੀ ਆ ਦੋ ਤੇ ਜੀ ਆ ਹੁਣ, ਉਹ ਕੁੜੀ ਆ ਗਈ ਤੇ ਚੱਲ ਤਿੰਨ ਜਣੇ ਹੋ ਗਏ।
ਹਾਂ, ਨਾਲੇ ਜਿੰਨਾ ਭੂਆ ਜੀ ਕੰਮ ਵਧਾਈ ਜਾਈਏ ਨਾ, ਜਿੰਨਾ ਤੁਸੀਂ ਪਾਲੋਗੇ ਓਨਾ ਸਫਾਈ ਦਾ ਕੰਮ ਵੱਧ ਜਾਣਾ।
ਇਹ ਤੇ ਗੱਲ ਠੀਕ ਆ,
ਹਾਂ, ਆਪਣੇ ਤੇ ਹੀ ਆ, ਜਿੰਨਾ ਮਰਜ਼ੀ ਸਫਾਈ ਦਾ ਕੰਮ ਵਧਾ ਲਓ।
ਇਹ ਤੇ ਆਪਣੇ ਹੱਥ ਵਿੱਚ ਆ ਸਭ ਕੁਛ।
ਹਾਂਜੀ।
ਹਾਂ, ਤੇ ਕੋਈ ਗੱਲ ਨਹੀਂ, ਤੂੰ ਕੋਠੀ ਦਾ ਨਾ ਫਿਕਰ ਕਰ।
ਹਾਂ, ਬਸ ਹੁਣ ਕਰੋ ਤਿਆਰੀਆਂ।
ਹਾਂ
ਜੋਬਨ, ਕੀ ਗੱਲ, ਖੁਸ਼ ਨਹੀਂ ਲੱਗਦਾ?
ਨਹੀਂ, ਖੁਸ਼ ਤੇ ਲੱਗਦਾ ਵਾ, ਮੈਂ ਤੇਰੇ ਪੈਰਾਂ ਵੱਲ ਵੇਖਣ ਡਿਆ ਵਾਂ।
ਹਾਂ,
ਮੈਂ ਮੈਨੂੰ ਤੂੰ ਚੱਪਲਾਂ ਤੋਂ ਕਹੀ ਜਾਨੀ, ਚੱਪਲਾਂ ਤੇਰੀਆਂ ਕਾਹਨ ਜਾਣਗੇ, ਤੂੰ ਆਪ
ਹੈ, ਪੈਰਾਂ ਨੂੰ ਕੀ ਆ?
ਨਵੀਂ ਜੁੱਤੀ ਸੋਹਣੀ ਆ ਨਾ ਮੇਰੀ?
ਚੱਪਲਾਂ ਪਾਈ।
ਮੈਂ ਨਵੀਂ ਜੁੱਤੀ ਪਾ ਕੇ ਆਈ।
ਉਹ ਤੂੰ ਚੱਪਲਾਂ ਪਾਈ ਆ।
ਐਵੇਂ ਜੁੱਤੀ ਪਾ ਕੇ ਆਈ ਨਵੀਂ।
ਨਹੀਂ ਧੀਏ, ਤੂੰ ਚੱਪਲ ਹੀ ਪਾਈ ਆ।
ਹਾਂ ਹਾਏ, ਮੈਂ ਤੇ ਭੂਆ ਨਵੀਂ ਜੁੱਤੀ ਕੱਢੀ, ਮੈਂ ਖਰੇ ਨਵੀਂ ਜੁੱਤੀ ਤੋਂ ਕਹਿਣ ਡਿਆ ਈ ਆ। ਆ ਵੇਖ ਲਾ ਭੂਆ, ਆ ਰਿਸ਼ਤੇ ਦੇ ਚੱਕਰ 'ਚ ਮੇਰਾ ਤੇ ਕਿਤੇ ਅੱਧਾ ਰੂਪ ਮਾਰਿਆ ਗਿਆ।
ਹੂੰ,
ਨਾ ਮੈਨੂੰ ਕੋਈ ਲਾਉਣ ਪਾਉਣ ਦਾ ਚੱਜ, ਨਾ ਕਿਤੇ ਮੈਨੂੰ ਕੋਈ ਸੂਟ ਵੱਲ ਧਿਆਨ ਤੇ ਨਾ ਜੁੱਤੀ ਵੱਲ ਧਿਆਨ ਈ ਓ।
ਇਹ ਵੀ ਪੁੱਤ ਬੜਾ ਹੁੰਦਾ ਵਾ।
ਨਾ ਮੈਂ ਵਿੱਚੋਂ ਕੁਛ ਲੈਣਾ ਦੇਣਾ ਸੀ, ਸੂਟ ਤੁਸੀਂ ਬਣਾ ਦੋਗੇ ਉਹੀ ਆ ਮੈਨੂੰ।
ਉਹ ਸਭ
ਨਹੀਂ, ਸੂਟ ਬਣਾ ਕੇ ਦਵਾਂਗੇ, ਸੋਹਣੀ ਜੁੱਤੀ ਵੀ ਲੈ ਕੇ ਦਊਂਗੀ ਮੈਂ।
ਹੈਂ,
ਕੁਝ ਬਣ ਜਾਊਗਾ, ਹੌਲੀ ਬੋਲ।
ਆਹੋ, ਆ ਗੁਆਂਢੀ ਨਾ ਸੁਣ ਲੈਣ।
ਕੀ ਸੋਨਾ ਨਾਲੇ ਭੂਆ ਜੀ ਉਹਨਾਂ ਨੇ, ਮੈਂ ਤੇ ਆਨੀ ਤੁਸੀਂ ਇਹਨਾਂ ਦੀ ਕੋਠੀ ਨਾਲ ਦੀ ਕੋਠੀ ਪਾ ਲਓ।
ਉਹ ਨਾ ਨਾ, ਇਹਨਾਂ ਉੱਚੀ ਪਾਉਣੀ ਆ।
ਚੱਲ ਇਹਨਾਂ ਤੋਂ ਉੱਚੀ ਪਾ ਲਓ ਫਿਰ, ਹਨਾ ਭੂਆ ਜੀ?
ਆਹੋ, ਇਹਨੇ ਤੇ
ਆਹੋ, ਜਿਸ ਤਰ੍ਹਾਂ ਜੋਬਨ ਆਖੂ ਫਿਰ ਉਸ ਤਰ੍ਹਾਂ, ਨਾਲੇ ਦੋਵਾਂ ਜੀਆਂ ਦੀ ਸਲਾਹ ਹੋ ਜੂਗੀ।
ਆਹੋ, ਵਧੀਆ ਜੀ ਆ, ਟੌਪ ਦੀ ਰੱਖ ਕੇ ਪਾਓ।
ਹਾਂ, ਨਹੀਂ ਸੋਹਣੀ ਬਣਾਵਾਂਗੇ, ਨਿੱਕੀਆਂ ਨਿੱਕਾ ਜਿਹਾ ਪੋਸ਼ਨ ਬਣਾਉਣਾ ਏ।
ਬਣਾਇਓ ਨਿੱਕਾ ਹੀ, ਇਹ ਤੇ ਮੈਂ ਵੀ ਤੁਹਾਨੂੰ ਕਹਿੰਦੀ ਭੂਆ ਜੀ, ਬਣਾਇਓ ਨਿੱਕਾ ਬਸ।
ਆਹ ਹੂੰ,
ਤੇ ਫਿਰ ਹੁਣ ਫਿਰ ਤੁਸੀਂ ਤਾਂ ਕਿਤੇ ਕਹਿਣ ਹੀ ਨਹੀਂ ਡਏ ਮੂੰਹੋਂ ਵੀ ਚੱਲ ਸੁੱਖ ਦੇ ਨੂੰ ਛਾਪ ਵੀ ਪਾ ਦਾਂਗੇ। ਆਪ ਹੀ ਕਵਾਂ ਮੈਂ ਹੁਣ?
ਲੈ ਹਾਂ ਦੱਸ, ਸਾਫ ਧੀਏ ਤੇਰੇ ਨਾਲੋਂ ਚੰਗੀ ਆ।
ਆਹੋ, ਕਿਤੇ ਪਾ ਦੋ, ਮੈਂ ਵੀ ਕਿਸੇ ਨੂੰ ਵਿਖਾਊਂਗੀ ਵੀ ਇੱਥੇ ਮੈਂ ਵਿਚੋਲਣ ਬਣੀ ਆ, ਛਾਪ ਮੈਨੂੰ ਉਹਨਾਂ ਨੇ ਪਾਈ ਸੀ।
ਹਾਂ, ਨਹੀਂ ਨਹੀਂ, ਛਾਪ ਵੀ ਬਣਾ ਕੇ ਦਵਾਂਗੇ। ਅਸੀਂ ਆਖਿਆ ਕੀ ਆਖਣਾ, ਉਦੋਂ ਹੀ ਪਤਾ ਲੱਗੇ ਜੇ ਤੇਰੇ ਹੱਥ ਹੀ ਪੈ ਜੇ।
ਅੱਛਾ, ਸਰਪ੍ਰਾਈਜ਼ ਦੇਣਾ ਸੀ ਤੁਸੀਂ ਫਿਰ ਮੈਨੂੰ।
ਹਾਂ ਹਾਂ, ਤੇ ਤੂੰ ਤੇ ਪਹਿਲੋਂ ਹੀ ਡੈਪੀ ਮੰਗਣ।
ਮੇਰੇ ਢਿੱਡ 'ਚ ਹੀ ਤੇ ਮੇਰੇ ਢਿੱਡ 'ਚ ਹੀ ਨਾ ਤੁਸੀਂ ਨਾਂ ਹੀ ਨਹੀਂ ਲੈਂਦੇ ਛਾਪ ਦਾ, ਤੇ ਮੈਂ ਕਿਹਾ ਕੀ ਪਤਾ ਪਾਉਣੀ ਵੀ ਆ ਕਿ ਨਹੀਂ।
ਹੈਂ। ਨਹੀਂ ਨਹੀਂ, ਛਾਪ ਤੈਨੂੰ ਪਾਵਾਂਗੇ ਕਿ ਧੀ ਆ ਤੂੰ ਮੇਰੀ, ਵਿਚੋਲਣ ਨੀ ਧੀ ਆ।
ਠੀਕ ਹੈ ਫਿਰ ਤੇ ਭੂਆ, ਤੇ ਫਿਰ ਵਾਗ ਫੜਾਈ ਵੀ ਬਣ ਜਾਂਦੀ ਮੇਰੀ, ਇੱਕ ਪਾਸੇ ਮੈਂ ਭੈਣ ਵੀ ਆ।
ਆਹੋ, ਕਿ ਭੈਣ ਵੀ ਆ ਨਾਲੇ ਤੂੰ।
ਆਹ ਮੇਰੇ ਤਾਂ ਸਾਰੇ ਪਾਸੇ ਹੀ ਆ ਕੰਮ।
ਆਹੋ, ਤੇ ਤੂੰ ਤੇ ਜਾਣ ਕੇ ਡਈ ਆ ਕਰਨ, ਦਿਲ ਛੱਡਣ ਡਈ ਆ। ਤੂੰ ਤਗੜੀ ਹੋ ਕੇ ਬਣ ਵਿਚੋਲਣ।
ਠੀਕ, ਬਸ ਬਣ ਗਈ ਆ ਕਿ ਹੁਣ ਤੇ ਰਹਿ ਹੀ ਪਿੱਛੇ ਕੁਛ ਨਹੀਂ ਗਿਆ, ਹਾਥੀ ਲੰਘ ਗਿਆ ਤੇ ਪੂਛ ਪਿੱਛੇ ਹੀ ਆ ਹੁਣ ਬਸ।
ਆਹੋ, ਚਲੋ ਕੋਈ ਐਵੇਂ ਨਾ ਫੇਰ ਮੁੜ ਕੇ ਅੱਗੇ ਵਾਂਗੂ ਕਰੇ ਪਾਣੀ ਨਾ ਪਾ ਕੇ।
ਲੈ ਪੂਛ ਵੀ ਫਸ ਸਕਦੀ ਹੈ।
ਆਹੋ।
ਜਾ ਗਾਂਹ ਕਿਤੇ ਰੱਬ ਰੱਬ ਕਰਿਆ ਕਰ।
ਨਹੀਂ ਨਹੀਂ, ਜਦੋਂ ਤੱਕ ਹੁੰਦਾ ਨਹੀਂ ਉਦੋਂ ਤੱਕ ਮੈਂ ਏਦਾਂ ਹੀ ਕਹਿਣਾ।
ਹਾਏ ਵੇਖ ਗੱਲਾਂ ਕਰਨ ਡਏ। ਸੁੱਖ ਦੇ ਚਾਲੇ ਵਿਆਹ ਦੀ ਸਾਥੀ ਲੰਘ ਗਿਆ, ਪੂਛ ਹੀ ਅੜੀ ਆ। ਤੇ ਉਹ ਵੇਖ ਜੋਬਨ ਆਂਦਾ ਇਹ ਪੂਛ ਵੀ ਕਈ ਵਾਰ ਫਸ ਜਾਂਦੀ ਹੁੰਦੀ ਆ, ਤੇ ਜੇ ਕਿਤੇ ਜੋਬ ਨਾ ਪੂਛ ਦੇ ਉੱਤੇ ਕੱਕੀ ਕੀੜੀ ਲੜ ਜੇ ਨਾ, ਤੇ ਹਾਥੀ ਭੁੜਕਦਾ ਹੀ ਬੜਾ ਹੁੰਦਾ ਈ ਓ। ਅਜੇ ਨਾ ਸਮਝਿਓ ਵੀ ਹਾਥੀ ਲੰਘ ਗਿਆ ਤੇ ਪੂਛ ਹੀ ਅੜੀ ਆ, ਇਹ ਗੱਲਾਂ ਭੁੱਲ ਜਿਓ। ਮੈਂ ਚੱਲੀ ਹਾਂ ਡੱਬਾ ਲੈ ਕੇ, ਇਹ ਮਾਰ ਚੁਗਲੀਆਂ ਕਰਨ ਡਈਆਂ ਵਾ, ਵੇਖ ਹਜੇ ਤੱਕ ਇੱਥੇ ਤੱਕ ਸੁਣ ਡਈਆਂ। ਹੁਣ ਮੈਂ ਐਂ ਦੀ ਨਹੀਂ ਜਾਣਾ, ਆਉਂਦੀ ਜਾਨੀ ਡੱਬਾ ਲੈ ਕੇ।
ਡੱਬਾ ਦੇ ਕੇ ਨਹੀਂ ਆਈ ਤੂੰ? ਲਿਆ ਨਹੀਂ ਉਹਨਾਂ ਨੇ?
ਹਾਏ ਹਾਏ ਵਾਹਿਗੁਰੂ ਆਖੋ, ਡੱਬਾ ਕਿਉਂ ਨਹੀਂ ਲੈਣਾ ਉਹਨਾਂ ਨੇ?
ਤੂੰ ਤੇ ਦੇਣ ਗਈ ਸੀ, ਹਲ ਮੁੜ ਕੇ ਫਿਰ ਮੋੜ ਲਿਆਈ ਆ।
ਮੈਂ ਹੈ ਦੀ ਲੰਘਦੀ ਆ।
ਹਾਂ।
ਮਨਜੋਤ ਆ ਵੇਖੋ, ਸਾਰੀਆਂ ਪਾਲਿਸੀਆਂ ਪੁਲਿਸੀਆਂ ਮਿਲਾ ਕੇ ਵੀ ਨਾ ਸਾਡੇ ਕੋਲ 3.75 ਲੱਖ ਰੁਪਈਆ ਹੈਗਾ ਵਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਜੋਤ, ਹੋਰ ਠੀਕ ਠਾਕ?
ਹਾਂ ਵਧੀਆ, ਤੁਸੀਂ ਕਿੱਧਰ ਆਏ?
ਕਿਉਂ, ਮੈਂ ਆ ਨਹੀਂ ਸਕਦੀ?
ਵੀਰ ਤੇ ਭਾਬੀ ਤੇ ਤੁਹਾਡੇ ਨਾਲ ਬੋਲਦੇ ਨਹੀਂ।
ਨਾ ਬੋਲਣ, ਉਹ ਨੌਵਾਂ ਨੂੰ ਕਦੀ ਮਾਸ ਨਹੀਂ ਅੱਡ ਹੁੰਦਾ, ਤੇ ਮੈਂ ਆਪਣੀ ਭੈਣ ਨਹੀਂ ਇਸ ਕਰਕੇ ਛੱਡ ਦੇਣੀ, ਠੀਕ ਆ? ਦੱਸ ਮੈਨੂੰ ਮਨਪ੍ਰੀਤ ਕਿੱਥੇ ਆ?
ਆ ਗਈ ਮੂੰਹ ਚੁੱਕ ਕੇ ਵੀ ਹੁਣ ਅੱਗ ਲਾਉਣ ਆਈ ਹੋਣੀ ਸਾਡੇ ਵਿੱਚ ਫੇਰ ਕੇ ਰਿਸ਼ਤਾ ਕੱਲ ਹੀ ਹੋ ਗਿਆ ਇਹਦਾ।
ਨਾ ਜਿਹੜੇ ਦਿੱਤੇ ਲਏ ਉਹ ਵੀ ਲੈ ਲੈਣੇ।
ਮਨਪ੍ਰੀਤ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਹਾਂ ਵਧੀਆ ਵਧੀਆ।
ਚਲੋ ਵਧੀਆ ਚਾਹੀਦਾ।
ਤੇ ਤੁਸੀਂ ਦੱਸਿਆ ਨੀ, ਤੁਸੀਂ ਤੇ ਚੰਗਾ ਸਰਪ੍ਰਾਈਜ਼ ਦਿੱਤਾ ਜੇ।
ਮੈਂ ਫਿਰ ਅਚਾਨਕ ਸਲਾਹ ਬਣੀ, ਮੈਂ ਕਿਹਾ ਚਲ ਹੋਈ ਆਉਣੀ ਆ, ਨਾਲ ਨਿਆਣਿਆਂ ਨੂੰ ਮਿਲ ਆਉਣੀ ਆ।
ਅੱਛਾ ਅੱਛਾ।
ਸਾਡੇ ਮੇਲਾ ਲੱਗਾ ਸੀ, ਤੂੰ ਤਾਂ ਆਈ ਨਹੀਂ, ਮੈਂ ਤਾਂ ਫੋਨ ਵੀ ਕੀਤਾ ਸੀ ਤੇ ਟਾਈਮ ਨਹੀਂ ਲੱਗਾ ਹੋਣਾ ਤੇਰਾ।
ਚੱਲ ਤੁਸੀਂ ਕਰੋ ਗੱਲਬਾਤ, ਮੈਂ ਨਿਕਲਦਾ।
ਨਹੀਂ ਟਾਈਮ ਨਿਆਣਿਆਂ ਨੂੰ ਘੱਲਿਓ ਫਿਰ, ਨਾਲੇ ਅਮਰਜੀਤ ਨੂੰ ਕਹੋ ਪਾਣੀ ਦੇ ਦੇ। ਤੇ ਦੀਦੀ ਤੁਸੀਂ ਫੋਨ ਹੀ ਕਰ ਦਿੰਦੇ ਤੇ ਅੱਗੋਂ ਜਾ ਕੇ ਲੈ ਆਉਂਦੇ।
ਮੈਂ ਕਿਹਾ ਫੋਨ ਕਰਕੇ ਉਹ ਮਜ਼ਾ ਨਹੀਂ ਨਾ ਆਉਣਾ ਫਿਰ, ਜਿਹੜਾ ਦੱਸ ਵੀ ਏਦਾਂ ਅਚਾਨਕ ਜਾਊਂਗੀ ਤੇ।
ਤੁਸੀਂ ਜਾ ਫਿਰ।
ਹਾਂ
ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ।
ਚਲੋ ਠੀਕ, ਬਹਿ ਜਾ। ਸਕੂਲ ਨਹੀਂ ਅੱਜ ਗਈ?
ਨਹੀਂ, ਛੁੱਟੀ ਸੀ।
ਛੁੱਟੀਆਂ ਹੋ ਗਈਆਂ ਵਾ।
ਅੱਛਾ ਅੱਛਾ।
ਹਾਂ ਪੇਪਰ ਖਤਮ ਹੋਏ ਨਾ ਇਹਨਾਂ ਨੂੰ ਤੇ ਛੁੱਟੀਆਂ ਹੋ ਗਈਆਂ।
ਹੂੰ ਹੂੰ। ਮੇਰਾ ਮੰਮਾ ਕੱਲ ਮੇਲੇ ਵੀ ਨਹੀਂ ਲੈ ਕੇ ਆਈ ਤੈਨੂੰ ਹੈ?
ਮੰਮਾ ਲੈ ਕੇ ਨਹੀਂ, ਕਿਤੇ ਵੀ ਨਹੀਂ ਜਾਣ ਦਿੱਤਾ ਮੰਮਾ ਨੇ।
ਤੇ ਮੈਨੂੰ ਲੱਗਦਾ ਅਜੇ ਵੀ ਮਨਜੋਤ ਨਾਰਾਜ਼ ਹੈ ਮੇਰੇ ਨਾਲ।
ਨਾਰਾਜ਼ ਹੀ ਆ ਹੁਣ, ਮੈਂ ਦੱਸ ਕੀ ਕਰਾਂ।
ਆ ਲਓ ਦੀਦੀ ਪਾਣੀ ਪੀਓ।
ਤੂੰ ਬੜਾ ਮੂੰਹ ਬਣਾਇਆ, ਕੀ ਗੱਲ ਵਾ ਤੈਨੂੰ?
ਇਹੋ ਤਾਂ ਮੈਂ ਵੇਖਣ ਡਈ ਵੀ ਜਦੋਂ ਮੈਂ ਆਈ ਨਾ ਉਦੋਂ ਵੀ ਨਹੀਂ ਇਹ ਮੈਨੂੰ ਚੰਗੀ ਤਰ੍ਹਾਂ ਮਿਲੀ, ਮੂੰਹ 'ਚ ਬੋੜ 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 ਕਰੀ ਜਾਂਦੀ।
ਹਾਂ ਲੈ ਦੱਸ। ਓਦਾਂ ਜੋਤੀ ਦੀਦੀ ਪਹਿਲਾਂ ਹੀ ਕਿੰਨਾ ਲੜਦੀਆਂ ਹੁੰਦੀਆਂ ਇਹਨਾਂ ਦੋਵੇਂ ਭੈਣਾਂ ਭੈਣਾਂ, ਤੇ ਜਦੋਂ ਦੀ ਸਾਡੀ ਆ ਮਨਜੋਤ ਨੇ ਰੋਕ ਟੋਕ ਲਾਈ ਨਾ, ਜਾਂ ਮਨਜੋਤ ਗੱਲ ਕਰਦੇ ਆ ਤੁਹਾਨੂੰ ਤਾਂ ਮੈਨੂੰ ਬੜੀ ਚੁੱਭਦੀ ਜੇ।
ਤੇ ਮੈਨੂੰ ਤਾਂ ਆਪ ਇਹ 'ਚ ਮੇਰਾ ਕੀ ਕਸੂਰ ਹੈ, ਤੇ ਸੰਜੋਗ ਨਹੀਂ ਸੀ ਉੱਥੇ। ਤੇ ਹੁਣ ਮੈਂ
ਤੇ ਹੋ ਤੇ ਗਿਆ ਵਾ ਹੁਣ ਰਿਸ਼ਤਾ ਇਹਦਾ,
ਚਲ ਵਧੀਆ ਫਿਰ ਤਾਂ ਵਧਾਈ ਬਣੀ ਆ।
ਤੇ ਹੋਰ ਤਾਂ ਵੀ ਵੇਖ ਲਾ
ਵੇਲਾ ਨਾਰਾਜ਼ਗੀ ਕਰਕੇ ਮੈਂ ਫਰਜ਼ ਨਹੀਂ ਮੰਨਦਾ ਇਹਨਾਂ ਦਾ ਦੱਸਣ ਨੂੰ।
ਇਹਨਾਂ ਨੀ ਵੇਖਦੇ ਵੀ ਇਹ ਵੀ ਮੇਰੀ ਭੈਣ ਵਾ, ਮੈਂ ਉਹਦਾ ਇੰਨਾ ਕਰਨ ਡਈ ਆ, ਤੇ ਆਪ ਵੇਖ ਲਾ ਕੀ ਕਰਦੇ।
ਮੈਂ ਤਾਂ ਹੁਣ ਚੰਗੇ ਨੂੰ ਮਨਪ੍ਰੀਤ ਕਰਾਇਆ, ਹੁਣ ਉੱਥੇ ਦੀ ਸੰਜੋਗ ਹੀ ਨਹੀਂ, ਤੇ ਇਹਦੀ ਕਿਸਮਤ ਜਿੱਥੇ ਲਿਖੀ ਉੱਥੇ ਹੀ ਹੋਣਾ।
ਹੁਣ ਤੇ ਦੀਦੀ ਕਿਤੇ ਇੰਨਾ ਪੂਰਾ ਮੇਚੇ ਦਾ ਨਾ ਬਹੁਤੀ ਸੋਹਣੀ ਜੋੜੀ ਜੇ ਇਹਨਾਂ ਦੀ।
ਵੇਲਾ Kismat Aapo Apni ਕਿਸਮਤ, ਉੱਥੇ ਨਹੀਂ ਇਹਦੇ ਸੰਜੋਗ, ਕੀ ਪਤਾ ਹੋ ਵੀ ਜਾਂਦਾ ਤੇ ਬੰਦ ਹੀ ਨਾ ਕਰਨ।
ਹਾਂ ਤੇ ਹੋਰ ਤੇ ਸਹੀ ਗੱਲ, ਮੈਂ ਤੇ ਉਹੀ ਕਿਹਾ, ਮੈਂ ਕਿਹਾ ਅੱਜ ਤੇ ਡੋਲੇ ਫੇਰਿਆਂ ਦਾ ਕੱਖ ਵੀ ਨੀ ਗਿਆ, ਕਿਸੇ ਨੂੰ ਨੀ ਪਤਾ ਕੁਛ ਨੀ ਹੋਇਆ, ਇਹ ਐਵੇਂ ਰੋਈ ਜਾਵੇ, ਇਹ ਮੇਰਾ ਦਿਲ ਟੁੱਟ ਗਿਆ, ਦਿਲ ਟੁੱਟ ਗਿਆ।
ਤੇ ਮੈਨੂੰ ਆਂਦੀ ਵੀ ਦੀਦੀ ਤੁਸੀਂ ਕਿੱਧਰ ਆ ਗਏ, ਨਾ ਤਰਨ ਨਾ ਵੀਰ ਬੋਲਦਾ ਤੇ ਨਾ ਭਾਬੀ ਬੋਲਦੀ, ਤੁਸੀਂ ਕਿੱਧਰ ਆ ਗਏ?
ਭਾਬੀ ਦੱਸ ਕੀ ਕਰੇ, ਭਾਬੀ ਤੇ ਫਸੀ ਆ।
ਉਹ ਤਾਂ ਮੈਂ ਕਿਹਾ ਵੀ ਹੁਣ ਦੱਸ ਹੋਈ ਨੌਂ ਨਾ ਮਾਸ ਥੋੜੀ ਅੱਡ ਹੋ ਜਾਂਦਾ। ਹੁਣ ਅਸੀਂ ਆ ਭੈਣਾਂ ਭੈਣਾਂ ਹੀ, ਜੋ ਭੈਣਾਂ ਭੈਣਾਂ ਰਹਿਣਾ ਭੈਣਾਂ ਹੀ ਰਹਿਣਾ।
ਆਹੋ, ਆਹ ਕੀ ਲਿਫਾਫੇ ਚ ਲਿਆਂਦਾ ਜੇ?
ਆ ਬਾਜੀਆਂ ਨਾ ਮੇਲਾ ਲੱਗਾ ਹੈ ਤੇ ਉਹ ਗੁਰਵਰ ਵੀ ਨਹੀਂ ਆਇਆ, ਗੁਰਵਰ ਵੀ ਲਿਆਈ ਆ ਮੈਂ ਬਾਜੀਆਂ ਤੇ ਇਹਦੀ ਵੀ।
ਹਾਂ। ਲੈ ਜੇਸੀਬੀ ਆ ਤੇ ਵੇਖ ਕੇ ਗੁਰਵਰ ਨੇ ਕਿਤੇ ਖੁਸ਼ ਹੋ ਜਾਣਾ ਵਾ। ਥਾਰ ਲੈ ਨੀ ਸਕੂਲ ਬੱਸ। ਅੱਛਾ, ਆਹ ਦੋਵਾਂ ਦਾ ਇੱਕੋ ਜਿਹਾ ਲੈ ਲਿਆ ਵਾ।
ਆ ਦੋਨਾਂ ਦੇਖੋ ਜੀ, ਮੈਂ ਕਿਹਾ ਲੜਨ ਨਾ ਫਿਰ, ਤੈਨੂੰ ਪਤਾ ਇੱਕੋ ਜਿਹੀ ਚੀਜ਼ ਹੋਏ ਤੇ ਫਿਰ ਉਹਨੇ ਖੋਲਣੀ ਵੀ ਉਹਦੀ ਖਰੇ ਵਧੀਆ ਲਿਆਂਦੀ ਮਾਸੀ ਨੇ ਤੇ ਮੇਰੇ ਮਾੜੀ ਲਿਆਂਦੀ, ਤੇ ਦੋਵਾਂ ਦੀਆਂ ਮੈਂ ਇੱਕੋ ਜਿਹੀਆਂ ਲੈ ਲਈਆਂ ਤੇ ਆਹ ਥੋੜੀ ਅਲੱਗ ਅਲੱਗ ਸੀ।
ਲੜਾਈ ਬੜੀ ਹੁੰਦੀ ਇਹਨਾਂ ਦੀ। ਹਾਂ। ਚੱਲ ਸਮਰੀ ਲੈ ਜਾ ਤੇ ਮੇਰੀ ਧੀ ਖੇਡ ਹੁਣ।
ਆ ਲੈ ਇਹਦੇ ਵਿੱਚ ਹੀ ਪਾ ਲਾ।
ਤੇ ਭੂਈ ਨੂੰ ਕਹੀਂ ਵੀ ਚਾਹ ਬਣਾ ਲਾ। ਠੀਕ ਆ। ਕੀ ਹੋਰ ਤੁਹਾਡੇ ਠੀਕ ਠਾਕ ਸਾਰੇ?
ਹਾਂ ਸਭ ਠੀਕ। ਕੋਈ ਨੀ ਕਹੀ ਚਾਹ ਚ ਹੁਣ ਲੂਣ ਨਾ ਪਾ ਲਈ ਗੁੱਸੇ ਦੀ ਮਾਰੀ, ਉਹ ਤਾਂ ਹੈ ਹੀ ਮੈਂ ਨੱਕੀ ਜੀ ਫਿਰਨ ਡਈ ਤੇ।
ਸਹੀ ਏਦਾਂ ਹੀ ਰਹਿੰਦੀ ਆ, ਓਦਾਂ ਬੜੀ ਖੁਸ਼ ਪੈਂਦੀ ਆ ਹੁਣ ਰਿਸ਼ਤੇ ਕਰਕੇ।
ਚੱਲ ਇੱਕ ਗੱਲੋਂ ਵਧੀਆ ਵਾ, ਤੇਰੇ ਨਾਲ ਵੀ ਲੜਦੀ ਰਹਿੰਦੀ ਸੀ।
ਤੇ ਹੁਣ ਕੀ ਕਰਨਾ, ਵਿਆਹੁਣੀ ਤੇ ਹੈਗੀ ਆ ਇੱਕ ਦਿਨ ਨੂੰ।
ਚੱਲ ਵਧੀਆ ਵਧੀਆ। ਤੇ ਓਦਾਂ ਘਰ ਬਾਰ ਚੰਗਾ ਜਿੱਥੇ ਦੇਖਿਆ?
ਘਰ ਬਾਹਰ ਤੇ ਦੀਦੀ ਠੀਕ ਆ, ਤੇ ਲੈਂਟਰ ਪਏ, ਪਰ ਪਹਿਲੇ ਜਿੱਦਾਂ ਹੁੰਦੇ ਸੀ ਨਾ ਉਹ ਸਮਿਆਂ ਦੇ, ਪਰ ਲੈਂਟਰ ਪੈ ਕੇ ਬਣੇ ਆ।
ਹੂੰ ਹੂੰ। ਤੇ ਮੁੰਡਾ ਇਹਦੇ ਹਿਸਾਬ ਨਾਲ
ਮੁੰਡਾ ਤੇ ਠੀਕ ਵਾ ਨਾ।
ਨਹੀਂ ਇਹਦੇ ਵਾਂਗ ਹੀ ਆ, ਫੇਰ ਠੀਕ ਵਾ।
ਹਾਂਜੀ। ਆਹੋ, ਨਾਲੇ ਉਹ ਉਹਨਾਂ ਨੇ ਤੇ ਪਸੰਦ ਹੀ ਬੜੀ ਕੀਤੀ। ਫੋਟੋ ਹੀ ਵੇਖੀ ਉਹ ਤੇ ਆਪ ਤੇ ਵੇਖਣ ਹੀ ਨਹੀਂ ਆਏ।
ਵਧੀਆ ਵਧੀਆ।
ਹੁਣ ਸਗੋਂ ਵਿਚੋਲਣ ਗਈ ਉੱਥੇ।
ਨਹੀਂ ਪਰ ਹੁਣ ਤੈਨੂੰ ਸਾਹਮਣੇ ਕਰਨ ਲੰਬਾ ਸੀ ਤੇ ਕਰਨ ਨੇ ਮੈਨੂੰ ਹੀ ਗੱਲਾਂ ਕਰਨੀਆਂ ਸੀ।
ਨਹੀਂ ਦੀਦੀ, ਨਾਲੇ ਜਿੱਦਾਂ ਜੋੜੀ ਬਣਦੀ ਵੀ ਨਹੀਂ ਹੈਗੀ ਤੇ ਬਾਕੀ ਕੋਈ ਪਤਾ ਵੀ ਨਹੀਂ ਹੁੰਦਾ, ਜੇ ਸੰਜੋਗ ਹੋਣ ਨਾ ਫਿਰ ਬਣ ਵੀ ਜਾਂਦੀ ਆ।
ਪਰ ਚਲੋ ਹੋ ਤੇ ਗਿਆ, ਪਰ ਭਾਜੀ ਅਜੇ ਵੀ ਇੰਝ ਤਾਂ ਨਾਰਾਜ਼ ਆ ਮੇਰੇ ਨਾਲ।
ਕੋਈ ਨੀ, ਨਾਰਾਜ਼ ਹੀ ਰਹਿਣਾ, ਪਰ ਇੰਨਾ ਕੁ ਵਾ ਕਿ ਮੈਨੂੰ ਦੱਸਤਾ ਉਹਨੇ ਕਿ ਮੇਰਾ ਤਾਂ ਆਪਾਂ ਭੈਣਾਂ ਦਾ ਬੜਾ ਪਿਆਰ ਹੀ ਆ। ਨਹੀਂ ਤੇ ਕਿੰਨਾ ਲੜਨਾ ਘੋਲਣਾ ਰੁੱਸ ਜਾਣਾ। ਹੁਣ ਜਦੋਂ ਮਾੜੀ ਜਿਹੀ ਗੱਲ ਕਰਦਾ ਮੈਨੂੰ ਚੁਭਣੀ ਤੇ ਮੈਨੂੰ ਹੋਣਾ ਵੀ ਹਾਏ ਹਾਏ ਇਹ ਕਾਹਤੋਂ ਕਰਦਾ, ਮੇਰੀ ਭੈਣ ਤੇ ਏਦਾਂ ਹੈ ਨੀ।
ਉਹ ਤਾਂ ਪਰ ਇੱਕ ਗੱਲ ਆ ਤੂੰ ਦੱਸ ਕੇ ਨਾ ਵੀ ਇਹਦਾ ਰਿਸ਼ਤਾ ਹੋ ਗਿਆ, ਤੂੰ ਤਾਂ ਮੇਰੀ ਟੈਨਸ਼ਨ ਹੀ ਲਾਤੀ। ਅਗ ਮੈਂ ਆਉਂਦੀ ਆਉਂਦੀ ਮੈਨੂੰ ਤੂੰ ਸੱਚ ਪੁੱਛਿਆ, ਮੈਂ ਝੱਕਦੀ ਝੱਕਦੀ ਆਈ, ਮੈਂ ਕਿਹਾ ਪਤਾ ਨਹੀਂ ਕਿਹੜੇ ਮੂੰਹ ਇਹਨਾਂ ਕੋਣਾ ਕਿਹੜੇ ਨਹੀਂ ਕੋਣਾ, ਤੇ ਅੱਧੀ ਮੇਰੀ ਹੁਣ ਟੈਨਸ਼ਨ ਲੱਥ ਗਈ।
ਤੇ ਹੋਰ। ਹੂੰ ਹੂੰ। ਆਹੋ ਕਿ ਏਦਾਂ ਹੀ ਹੁੰਦਾ ਵਾ ਕਿ।
ਹੁਣ ਮੈਂ ਭਾਵੇਂ ਏਦਾਂ ਜਾਂ ਚੱਲ ਹੁਣ ਘੜੀ ਦਾ ਗੁੱਸਾ ਉਹ ਆਪੇ ਟਲ ਜੂ ਮਨਜੋਤ ਦਾ ਵੀ।
ਚੱਲ ਕੋਈ ਨੀ, ਆਪਾਂ ਚਾਹ ਪਾਣੀ ਪੀਨੇ ਆ, ਆਪੇ ਮਿਲ ਪੈਣਾ। ਆਹੋ, ਵਿਆਹ ਹੋ ਗਿਆ ਤੇ ਬਸ।
ਹਾਏ ਹਾਏ, ਮੈਂ ਪੜ੍ਹਨਾ ਤੇ ਇਦਾਂ ਹੀ ਭਾਵੇਂ ਚਾਣੀ ਚੋਜੇ ਵਿੱਚ। ਮੈਂ ਤੇ ਪੜ੍ਹਨਾ, ਉਹ ਮੈਂ ਚੱਲੀ ਲੈ ਕੇ ਨਾ ਜਦੋਂ ਤੇ ਮੈਂ ਖਲੋ ਗਈ ਤੇ ਉਹ ਤੇ ਗੱਲਾਂ ਕਰਨ ਡਈਆਂ ਵਾਂ।
ਆਹੋ। ਤੇ ਉਹਨਾਂ ਦੇ ਗੱਲਾਂ ਦੱਸ ਹੈ ਉਹ ਗੱਲ ਵੀ ਉਹਨਾਂ ਨੇ ਗੱਲਾਂ ਬੰਦ ਕਰ ਦੇਣੀਆਂ।
ਕਹਿੰਦੀਆਂ ਹਾਥੀ ਲੰਘ ਗਿਆ ਪੂਛ ਅੜੀ, ਕਈ ਕੁਛ ਗੱਲਾਂ ਕਰਨ ਡਈਆਂ ਤੇ ਮੈਂ ਤੇ ਇੱਥੋਂ ਹੀ ਮੋੜ ਆਈ ਗੱਲਾਂ ਸੁਣ ਕੇ। ਮੈਂ ਨੀ ਜੇ ਹੁਣ ਮੈਂ ਐਂ ਦੀ ਗਈ ਨਾ, ਇਹਨਾਂ ਨੇ ਕਹਿਣਾ ਸਾਡੀਆਂ ਗੱਲਾਂ ਸੁਣ ਲਈਆਂ। ਮੈਂ ਹੁਣ ਐਂ ਦੀ ਜਾਨੀ ਆ। ਜਾਣਾ ਤੁਸੀਂ?
ਤੇ ਮੈਂ ਤੇ ਇੱਕੋ ਗੱਲ ਕਹਿਣਾ, ਤੂੰ ਰਹਿਣੀ ਦੇ, ਉਹ ਕੁੜੀ ਨੂੰ ਜਾ ਹੀ ਲੈਣ ਦੇ।
ਵਾਹਿਗੁਰੂ ਆਖੋ ਹੁਣ ਤੁਸੀਂ ਜਾ ਲਾ, ਤੁਸੀਂ ਜਾਣਾ ਨਾਲ।
ਉਹ ਚੰਗਾ ਜਾ ਬਾਬਾ, ਆ ਵੇ ਤੇਰੇ ਗਾੜੀ ਜੋੜੇ ਹੱਥ, ਜਾ ਜਾ ਦੇ ਆ।
ਹਾਏ ਹਾਏ, ਗੁੱਸੇ ਨਾਲ ਕਹਿਣ ਡੇ ਕਿ ਹਾਸੇ ਨਾਲ ਖੁਸ਼ ਹੋ ਕੇ ਆਖੋ?
ਉਹ ਮੈਂ ਖੁਸ਼ ਹੋ ਕੇ ਆਨਾ ਵਾਂ, ਜੇ ਮੁੜ ਕੇ ਫੇਰ ਉਹਨਾਂ ਨੇ ਸਾਡੇ ਤੇ ਕੋਈ ਇਲਜ਼ਾਮ ਲਾਤਾ ਤੇ ਫੇਰ ਮੁੜ ਕੇ ਆਖਾਂਗੇ ਵੇਖਾਂਗੇ ਤਾਂ ਠਾਂ। ਮੁੜ ਕੇ ਉਹਨਾਂ ਨੇ ਕਹਿਣਾ ਸਾਡੇ ਗੱਲਾਂ ਸੁਣਨ ਆ ਗਈ, ਇਹ ਐ ਆ ਗਈ। ਤੈਨੂੰ ਪਤਾ ਹੀ ਉਹ ਕਿੰਨੀਆਂ ਕਹਾਣੀਆਂ ਬਣਾਉਂਦੇ ਆ ਦੋਵੇਂ ਮਾਂ ਪੁੱਤ।
ਤੁਹਾਨੂੰ ਤਾਂ ਵਾਦੀ ਪਈ ਬੋਲਣ ਦੀ, ਬੋਲੀ ਜਾਓ।
ਫਿਰ ਮੈਂ ਜਾਨੀ ਆ ਹੁਣ।
ਚਲੋ ਕੋਈ ਗੱਲ ਨਹੀਂ, ਬਹਿ ਜਾਓ।
ਨਹੀਂ ਬਸ ਹੁਣ ਮੈਂ ਜਾਵਾਂ।
ਨਾਲੇ ਮੇਰੀ ਗੱਲ ਸੁਣੋ, ਸਾਨੂੰ ਕੁੜੀ ਦੀ ਝਾਤੀ ਮਰਾ ਦਿਓ ਮਾੜੀ ਜੀ।
ਹਾਂਜੀ। ਤੇ ਆਹੋ ਇਹ ਵੀ ਗੱਲ ਮੈਂ ਕਹਿਣ ਵੀ ਲੱਗੀ ਸੀ ਵੀ ਕੁੜੀ ਵੇਖ ਲਓ, ਕੱਲ ਨੂੰ ਮੁੜ ਕੇ ਮੈਨੂੰ ਨਾ ਗੱਲਾਂ ਸੁਣਾਇਓ ਤੁਸੀਂ, ਹਨਾ?
ਆਹੋ ਚਲੋ ਵੇਖ ਲਾ, ਆਮਣੋ ਸਾਹਮਣੇ ਦੋਵੇਂ ਹੋ ਜਾਣਗੇ
ਹਾਂ
ਹਾਂ ਤੇ ਮੇਰੀ ਗੱਲ ਸੁਣ ਜੋਬਨ ਇੱਕ, ਜਿੱਦਣ ਤੈਨੂੰ ਵੇਖਣ ਵਾਲੇ ਉਹੀ ਤੂੰ ਚੱਪਲਾਂ ਜੀਆਂ ਪਾ ਕੇ ਬੈਠਾ ਸੀ, ਹੁਣ ਸੋਹਣਾ ਬੜਾ ਸੂਟ ਤੇ ਜੁੱਤੀ ਪਾ ਕੇ ਆਈ ਚੰਗਾ।
ਤੇ ਵੇਖ ਲੈ।
ਹਾਂ ਹਾਂ, ਨਹੀਂ ਮੈਂ ਪਾ ਕੇ ਜਾਊਂਗਾ ਪੂਰਾ, ਫੁੱਲ ਤਿਆਰ
ਹਾਂ
ਹਾਂ ਤੇ ਮੇਰੀ ਗੱਲ ਹੁਣ ਭੂਆ ਜੀ ਜਿੰਨੂੰ ਵੀ ਨਾਲ ਲਿਆਉਣਾ ਵਾ ਨਾ, ਮੁੜ ਕੇ ਨਾ ਕਿ ਸਾਡੇ ਫਲਾਣੇ ਨੇ ਵੇਖਣ ਜਾਣੀ ਕੁੜੀ ਢੀਂਗੜੇ ਨੇ, ਤੇ ਹੁਣੇ ਹੀ ਲੈ ਆਇਓ ਜਿੰਨੇ ਨਾਲ ਵੇਖਣ ਜਾਣੀ ਆ।
ਹੋ ਕੇ ਆਊਂਗਾ।
ਅਸੀਂ ਮਾਂ ਪੁੱਤ ਹੀ ਆਵਾਂਗੇ ਦੋਵੇਂ ਜਣੇ।
ਤੇ ਗਵਾਂਢੀਆਂ ਨੂੰ ਨਾਲ ਲੈ ਆਇਓ।
ਆਹ ਛੱਡ ਪਰੇ ਗਵਾਂਢੀਆਂ ਨੂੰ, ਗਵਾਂਢੀਆਂ ਨੇ ਬੜਾ ਹੁੰਦਾ ਵੀ ਨਹੀਂ ਹੋਣ ਦੇਣਾ।
ਉਹ ਜਾਓ ਗਾਂ ਭੂਆ ਜੀ, ਇਹੋ ਜਿਹੇ ਜਿਹੜੇ ਕੰਮਾਂ 'ਚ ਨਹੀਂ ਕੋਈ ਭਾਨੀ ਮਾਰ ਦਿੰਦਾ, ਤੁਹਾਨੂੰ ਵਹਿਮ ਹੀ ਆ। ਤੇ ਤੁਸੀਂ ਆ ਜਿਓ ਤੇ ਫਿਰ ਮੈਂ ਉਹਨਾਂ ਨੂੰ
ਨਹੀਂ ਵਹਿਮ ਨਹੀਂ ਸਾਡੇ ਨਾਲ ਧੀਏ ਹੋਈ ਹੋਈ ਆ।
ਤੇ ਮੈਂ ਬਾਕੀ ਮੈਂ ਨਾ ਫੋਨ ਕਰਕੇ ਨਾ ਤੁਹਾਨੂੰ ਤੇ ਦੱਸ ਦੂੰਗੀ, ਤੇ ਉਹਨਾਂ ਨਾਲ ਵੀ ਮੈਂ ਫੋਨ ਕਰਕੇ ਸਲਾਹ ਕਰ ਲੈਨੀ ਆ ਵੀ ਕਿੱਦਣ ਉਹਨਾਂ ਨੇ ਵੇਖਣ ਦੱਸਣਗੇ ਤੁਹਾਨੂੰ ਵੀ ਕੁੜੀ ਵੇਖਣ ਆ ਜਾਓ।
ਹਾਂ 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 ਚੰਗਾ, ਕਰਕੇ ਸਲਾਹ ਤੇ ਮੈਂ ਫੋਨ ਕਰਦੀ ਹਾਂ।
ਹਾਂਜੀ ਠੀਕ ਆ। ਲੈ ਦੂਜੀ ਭੂਆ ਵੀ ਆ ਗਈ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਸੁੱਖ, ਠੀਕ ਠਾਕ?
ਹਾਂਜੀ ਵਧੀਆ ਠੀਕ ਠਾਕ ਆ।
ਆ ਲਓ ਭੈਣ ਜੀ ਡੱਬਾ।
ਡੱਬਾ?
ਆਹੋ, ਤੁਹਾਨੂੰ ਮੈਂ ਆਖਿਆ ਨਾ ਡੱਬਾ ਲਿਆਉਂਗੀ ਤੇ ਦਊਂਗੀ।
ਅੱਛਾ।
ਤੇ ਆਹ ਰਸਾ ਜਿਹਾ ਚੋਂਦਾ ਵੀ ਚੱਜ ਨਾਲ ਫੜ ਲਓ।
ਰੱਸਾ ਚੋਂਦਾ ਵਾ?
ਆਹੋ, ਮੈਂ ਕਿਹਾ ਤੁਹਾਨੂੰ ਪਸੰਦ ਵਾ ਨਾ ਕਾਲੇ ਗੁਲਾਬ ਜਾਮਨੂੰ, ਤੇ ਤਾਂ ਕਰਕੇ।
ਤੇ ਤੂੰ ਬਰਫੀ ਲੈ ਆਉਣੀ ਓ।
ਬਰਫੀ ਵੀ ਭੈਣ ਜੀ ਕੋਈ ਗੱਲ ਨਹੀਂ ਲਿਆਂਦੀ ਆ, ਮੈਂ ਕਿਹਾ ਜਿਹੜਾ ਘਰ ਵਧਾਈ ਦੇਣ ਆਊਗਾ ਉਹਨੂੰ ਬਰਫੀ ਘਰ ਦਊਂਗੀ। ਤੇ ਆਹ ਤੁਸੀਂ ਰੱਖ ਆਓ ਹੁਣ, ਏਦਾਂ ਕਰੋ ਰੱਖ ਆਓ।
ਅੱਛਾ ਕੋਈ ਨੀ ਰੱਖ ਆਉਣੀ ਆ।
ਆਹੋ ਚੱਲ ਰੱਖ ਆਓ।
ਤਾਂ ਤੁਹਾਡੇ ਵੀ ਰਿਸ਼ਤਾ ਹੋ ਗਿਆ?
ਹੋਰ ਸੁੱਖ ਤੂੰ ਸੁਣਾ, ਠੀਕ ਠਾਕ? ਆਹੋ ਹਾਂਜੀ।
ਹਾਂਜੀ ਰਿਸ਼ਤਾ ਹੋ ਗਿਆ ਜੀ ਭੂਆ ਜੀ। ਕਿਤੇ
ਕੀ ਆਈ ਤੂੰ ਸਵੇਰ ਦੀ ਆਈ ਆ?
ਨਹੀਂ, ਮੈਨੂੰ ਥੋੜਾ ਹੀ ਟਾਈਮ ਹੋਇਆ ਆਈ ਨੂੰ।
ਅੱਛਾ ਅੱਛਾ।
ਹਾਂਜੀ।
ਤੇ ਸੁੱਖ ਰਿਸ਼ਤੇ ਦੀਆਂ ਗੱਲਾਂ ਕਰਦੀਆਂ, ਹੋ ਗਿਆ ਪੱਕਾ?
ਹਾਂਜੀ। ਹਾਂਜੀ ਹੋ ਗਿਆ ਜੀ।
ਅੱਛਾ, ਕਿਉਂ ਵਾ ਕੁੜੀ?
ਹਾਂ। ਕੁੜੀ ਨਾ ਮੇਰੀ ਜਠਾਣੀ ਦੀ ਨਨਾਣ ਵਾ।
ਜਠਾਣੀ ਦੀ ਨਨਾਣ? ਤੇ ਤੇਰੀ ਵੀ ਨਨਾਣ ਹੀ ਲੱਗੀ ਓ?
ਹਾਂਜੀ। ਅਹੇ ਮੇਰੀ ਸਕੀ ਜਠਾਣੀ ਨਹੀਂ ਆ, ਏਦਾਂ ਪਿੰਡ ਭਾਈਚਾਰੇ ਚੋਂ ਹੀ ਲੱਗਦੀ ਆ।
ਪਿੰਡ ਚੋਂ ਆ? ਤੇ ਮੰਨ ਗਏ ਏਦਾਂ ਰਿਸ਼ਤੇ ਨੂੰ, ਆਂਦੇ ਕੋਈ ਨੀ?
ਹਾਂਜੀ ਉਹ ਵੇਖ ਗਏ ਇੱਥੇ ਘਰ ਬਾਹਰ ਆਣ ਕੇ, ਕਹਿੰਦੇ ਕੋਈ ਨਹੀਂ ਠੀਕ ਵਾ।
ਨਹੀਂ ਨਹੀਂ, ਓਦਾਂ ਉਹ ਤੇ ਮੈਨੂੰ ਪਤਾ ਲੱਗਦਾ, ਮੈਂ ਵੀ ਵੇਖਿਆ ਵੇਖ ਗਿਆ, ਪਰ ਓਦਾਂ ਮੰਨ ਗਏ।
ਹਾਂ।
ਉਹ ਤੇ ਆਂਦੇ ਸੀ ਨਹੀਂ ਕਰਨਾ ਰਿਸ਼ਤਾ, ਪਹਿਲਾਂ ਜਵਾਬ ਹੋ ਗਿਆ ਸੀ ਵਿੱਚੋਂ ਉਹ ਹੀ ਆ ਕਿ ਹੋਰ ਵਾ ਰਿਸ਼ਤਾ?
ਨਹੀਂ ਨਹੀਂ ਉਹੀ ਰਿਸ਼ਤਾ ਬਾਅਦ 'ਚ ਮੰਨ ਗਏ ਸੀ ਉਹ, ਓਦਾਂ ਹੀ ਕਿਸੇ ਨੇ ਵਿੱਚ ਮਾੜੀ ਜਿਹੀ ਉਹਦਾ ਭਰਾ ਹੀ ਕਰਦਾ ਸੀ ਕੁੜੀ ਦਾ ਵੀ ਘਰ ਵੱਲੋਂ, ਤੇ ਹੁਣ ਭੂਆ ਜੀ ਕਹਿੰਦੇ ਆਪਾਂ ਘਰ ਬਣਾ ਲਾਂਗੇ।
ਹਾਏ ਹਾਏ, ਇੱਕ ਵਾਰ ਰਿਸ਼ਤਾ ਹਟ ਜੇ ਤੇ ਦੋਹਰੇ ਨੂੰ ਥੋੜਾ ਕਰਨਾ ਚਾਹੀਦਾ ਉਹ ਰਿਸ਼ਤਾ, ਅਗਲੇ ਆਖਣਾ ਥੁੱਕ ਕੇ ਚੱਟਿਆ।